ਸਿਹਤ ਵਿਭਾਗ ਪੰਜਾਬ ਵੱਲੋਂ ਸੂਬੇ ਵਿੱਚ ਡੇਂਗੂ ਦੇ ਮੱਛਰ ਦੀ ਪੈਦਾਇਸ਼ ਨੂੰ ਰੋਕਣ ਲਈ ਜੁਲਾਈ ਤੋਂ ਦਸੰਬਰ ਮਹੀਨੇ ਤੱਕ ਸ਼ੁਰੂ ਕੀਤੀ ਜਾਗਰੂਕਤਾ ਮੁਹਿੰਮ ਵਿੱਚ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸਮੀਤ ਸਿੰਘ, ਜ਼ਿਲ੍ਹਾ ਮਲੇਰੀਆ ਅਫਸਰ ਡਾਕਟਰ ਹਰਜੋਤ ਕੌਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਸਐਮਓ ਡਾਕਟਰ ਕੰਵਰ ਅਜੇ ਸਿੰਘ, ਸਹਾਇਕ ਮਲੇਰੀਆ ਅਫਸਰ ਦੀ ਅਗਵਾਈ ਹੇਠ ਪਿੰਡ ਪਿੰਡੀ ਔਲਖ ਕਲਾਂ ਵਿਖੇ ਡੇਂਗੂ, ਮਲੇਰੀਆ ਤੇ ਚਿਕਨਗੁਨੀਆ ਬਚਾਓ ਲਈ ਅਤੇ ਮੱਛਰ ਦੀ ਪੈਦਾਇਸ਼ ਨੂੰ ਰੋਕਣ ਲਈ ਪਰਮਜੀਤ ਸਿੰਘ ਐਸਆਈ, ਰਾਜਨ ਕੁਮਾਰ ਐਸਆਈ ਨੇ ਪਿੰਡ ਦੇ ਪੰਚਾਇਤ ਅਤੇ ਮੋਹਤਬਰਾਂ ਨੂੰ ਇਕੱਠਿਆਂ ਕਰਕੇ ਅਤੇ ਘਰ ਘਰ ਜਾ ਕੇ ਲੋਕਾਂ ਨੂੰ ਡੇਂਗੂ ਮਲੇਰੀਆ ਤੋਂ ਬਚਣ ਲਈ ਅਤੇ ਮੱਛਰ ਦੀ ਪੈਦਾਇਸ਼ ਨੂੰ ਰੋਕਣ ਲਈ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਅਤੇ ਲੋਕਾਂ ਨੂੰ ਕਿਹਾ ਕਿ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੋ ਅਤੇ ਵਾਧੂ ਪਾਣੀ ਨਾ ਖੜਾ ਹੋਣ ਦਿਓ। ਜੀ ਬਿਊਰੋ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਭਿੰਡੀ ਸੈਦਾਂ, ਚੁਗਾਵਾਂ।
ਕੂਲਰਾਂ, ਟਾਇਰਾਂ 'ਚ, ਗਮਲਿਆਂ 'ਚ ਵੀ ਬਣ ਜਾਂਦਾ। ਇਹੋ ਜਿਹਾ ਕਿਤੇ ਵੀ ਪਾਣੀ ਅਸੀਂ ਕਿਤੇ ਵੀ ਘਰਾਂ ਦੇ ਲਾਗੇ ਪਾਸੇ ਕਿਤੇ ਪਾਣੀ ਨਹੀਂ ਖੜਾ ਹੋਣ ਦੇਣਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਡੇਂਗੂ ਬੁਖਾਰ, ਚਿਕਨਗੁਨੀਆ ਬੁਖਾਰ ਦਾ ਮੱਛਰ ਜਿਹੜਾ ਤਿਆਰ ਨਾ ਹੋਵੇ।
ਕੀ ਕੀਤਾ ਤੁਸੀਂ?
ਅੱਜ ਆ ਲੋਕ ਆਪਾਂ ਪੰਚਾਇਤ ਸਾਰੀ ਨੂੰ ਇਕੱਠੇ ਕਰਕੇ ਤੇ ਆ ਡੇਂਗੂ ਮਲੇਰੀਆ ਬਾਰੇ ਆਪਾਂ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਵੀ ਕਿਤੇ ਵੀ ਆ ਬਰਸਾਤੀ ਮੌਸਮ ਦੇ ਵਿੱਚ ਕਿਤੇ ਵੀ ਆਪਾਂ ਪਾਣੀ ਨਹੀਂ ਖੜਾ ਹੋਣ ਦੇਣਾ। ਟੁੱਟੇ ਭੱਜੇ ਭਾਂਡੇ ਜਿਹੜੇ ਟੈਂਕੀਆਂ ਦੇ ਵਿੱਚ ਸੁੱਟ ਦਿੰਦੇ ਆ, ਐਵੇਂ ਸੁੱਟ ਦਿੰਦੇ ਆ, ਉਹਨਾਂ ਦੇ ਵਿੱਚ ਪਾਣੀ ਜਿਹੜਾ ਉਹ ਖੜਾ ਹੋ ਜਾਂਦਾ ਵਾ, ਟਾਇਰਾਂ ਦੇ ਵਿੱਚ ਹੋ ਜਾਂਦਾ ਵਾ। ਤੇ ਜਦੋਂ ਕੂਲਰ ਅਸੀਂ ਜਦੋਂ ਪਾਣੀ ਬਦਲਦੇ ਹੀ ਨਹੀਂ, ਪਾਣੀ 'ਤੇ ਪਾਣੀ ਪਾਈ ਜਾਂਦੇ ਆ, ਉਹਦੇ ਵਿੱਚ ਵੀ ਜਿਹੜਾ ਮੱਛਰ ਜਿਹੜਾ ਵਾ ਉਹ ਤਿਆਰ ਹੋ ਜਾਂਦਾ, ਲਾਰਵਾ ਪੈਦਾ ਹੋ ਕੇ ਫਿਰ ਮੱਛਰ ਜਿਹੜਾ ਉਹਦੇ 'ਚ ਬਣਦਾ ਵਾ ਅਤੇ ਫਿਰ ਉਹ ਸਾਨੂੰ ਲੜਨਾ।
ਲਾਰਵਾ ਪੈਦਾ ਹੋ ਜਾਂਦਾ।
ਅਤੇ ਇਸੇ ਤਰ੍ਹਾਂ ਦੀਆਂ ਫਰਿੱਜਾਂ ਦੀਆਂ ਟਰੇਆਂ ਵਾ, ਫਰਿੱਜਾਂ ਦੀਆਂ ਟਰੇਆਂ ਦੇ ਵਿੱਚ ਬੈਕ ਸਾਈਡ 'ਤੇ ਜਿਹੜਾ ਉੱਧਰ ਨਹੀਂ ਅਸੀਂ ਧਿਆਨ ਦਿੰਦੇ, ਉਹ ਬੈਕ ਸਾਈਡ 'ਤੇ ਉੱਧਰ ਵੀ ਜਦੋਂ ਜ਼ਿਆਦਾ ਟਾਈਮ ਪਾਣੀ ਪਿਆ ਰਹਿੰਦਾ, ਉੱਥੇ ਵੀ ਮੰਨ ਲਓ ਮੱਛਰ ਤਿਆਰ ਹੋ ਜਾਂਦਾ। ਅਤੇ ਆਪਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆ ਵੀ ਆਪਾਂ ਕਿਤੇ ਵੀ ਪਾਣੀ ਪਿੰਡ ਦੇ ਵਿੱਚ ਸਾਰੇ ਆਸੇ ਪਾਸ ਤੁਸੀਂ ਦੱਸਣਾ ਵੀ ਕਿਸੇ ਵੀ ਮੰਨ ਲਓ।
ਸਰ, ਜਿਹੜਾ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ, ਕੇਵਲ ਮੀਂਹ ਨਾਲੀਆਂ ਲੱਗ ਰੋਕ ਲੱਗ ਜਾਂਦੀ, ਉਹਦੇ ਬਾਰੇ ਕੀ ਮਤਲਬ ਕੀ?
ਉਹਦੇ ਵਿੱਚ ਇਹ ਆ ਵੀ ਜੇ ਜ਼ਿਆਦਾ ਪਾਣੀ ਜ਼ਿਆਦਾ ਟਾਈਮ ਤੱਕ ਤੇ ਉਹਦੇ ਵਿੱਚ ਆਪਾਂ ਕਾਲਾ ਸੜਿਆ ਤੇਲ ਪਾਉਣਾ ਵੀ ਉਹ ਵੀ ਜਿਹੜਾ ਵਾ, ਕਿਉਂਕਿ ਉਹ ਕਿਸੇ ਪਾਣੀ ਪਾਣੀ ਨਿਕਲਦਾ ਤਾਂ ਹੈ ਨਹੀਂ ਗਾ। ਉਹਦੇ ਨਾਲ ਵੀ ਇਹ ਆ ਵੀ ਉਹਦੇ ਨਾਲ ਲਾਰਵਾ ਜਿਹੜਾ ਵਾ ਉਹ ਨਹੀਂ ਬਣੇਗਾ। ਜੇ ਮੱਛਰ ਬਣ ਕੇ ਉੱਡ ਕੇ ਤਿਆਰ ਨਹੀਂ ਹੋ ਗਏ ਜਾਂ ਕਿਤੇ ਜ਼ਿਆਦਾ ਟਾਈਮ ਪਾਣੀ ਖੜਦਾ, ਜਿਹੜਾ ਥੋੜ੍ਹੇ ਛੋਟੇ ਮੋਟੇ ਟੋਏ ਹੁੰਦੇ ਆ ਉਹ ਸਾਨੂੰ ਪੂਰ ਦੇਣੇ ਚਾਹੀਦੇ ਆ। ਹਾਂਜੀ, ਸੜਿਆ ਤੇਲ ਜਿਹੜੇ ਆਪਾਂ ਇਹ ਆ ਵੀ ਕਿਤੋਂ ਲਿਆਉਂਦੇ ਆਪਾਂ ਨੂੰ ਲੋੜ ਨਹੀਂ, ਟਰੈਕਟਰਾਂ ਦੀ ਸਰਵਿਸ ਕਰਾਉਂਦੇ ਹਾਂ, ਮੋਟਰਸਾਈਕਲ ਦੀ ਕਰਾਉਂਦੇ ਹਾਂ, ਉਹੋ ਹੀ ਆਪਾਂ ਤੇਲ ਜਿਹੜਾ ਉਹਦੇ 'ਚ ਪਾ ਦੇਣਾ।
ਸੜਿਆ ਜਿਹੜਾ ਤੇਲ ਹੈ ਜਾਂ ਫਿਰ ਉਹ ਪਾ ਦੇਣਾ ਚਾਹੀਦਾ।
ਹਾਂ, ਉਹਦੇ ਨਾਲ ਮਰ ਜਾਂਦਾ ਜੋ।
ਹਾਂ।